ਦੇਖੋ, ਮੈਂ ਰੋਹਿਤ ਮਹਿੰਗੀ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦਾ ਪੰਜਾਬ ਦਾ ਪ੍ਰਦੇਸ਼ ਦਾ ਪ੍ਰਵਕਤਾ। ਜਿਵੇਂ ਤੁਸੀਂ ਕਿਹਾ ਕਿ ਇਹ ਮਸਜਿਦ ਦਾ ਜਿਹੜਾ ਵਿਵਾਦ ਆ, ਪੁਨਰ ਫਿਰ ਜੀਵ ਉਹਨੇ ਜਨਮ ਲੈ ਲਿਆ। ਜਿਵੇਂ ਲੱਕੜੀ ਨੂੰ ਇੱਕ ਘੁਣ ਲੱਗ ਜਾਂਦੀ ਹੈ ਨਾ, ਉਹ ਹੌਲੀ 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 ਕਰਕੇ ਉਹਨੂੰ ਘੁਣ ਲੱਕੜੀ ਨੂੰ ਖਤਮ ਕਰ ਦਿੰਦੀ ਹੈ। ਉਸੇ ਤਰ੍ਹਾਂ ਇਹ ਜਿਹੜੀ ਘੁਣ ਉੱਨੀ ਸੌ ਅਠਾਨਵੇਂ ਦੇ ਵਿੱਚ ਵੀ ਲੱਗੀ ਸੀ। ਉੱਥੇ ਸਮਾਜ ਦੇ ਕੋਈ ਦੋ ਕੁ ਵਿਅਕਤੀ ਜਿਹੜੇ ਰਹਿੰਦੇ ਨੇ ਮਾਡਲ ਟਾਊਨ ਦੇ ਵਿੱਚ, ਗੋਪੇ ਨਾਂ ਦੇ ਵਿਅਕਤੀ ਦੇ ਨਾਂ ਦੇ, ਉੱਨੀ ਸੌ ਅਠਾਨਵੇਂ ਵਿੱਚ ਵੀ ਉਸ ਵਿਅਕਤੀ ਨੇ ਬਾਹਰੋਂ ਕੁਝ ਮੁਸਲਿਮ ਲੋਕ ਲਿਆ ਕੇ ਉੱਥੇ ਮਸਜਿਦ ਦੀ ਉਸਾਰੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਹਨੂੰ ਅਸੀਂ ਉਸ ਟਾਈਮ ਤੇ ਰੋਕਿਆ ਸੀ। ਮੌਕੇ ਤੇ ਉਸ ਟਾਈਮ ਤੇ ਸਾਡੀ ਗ੍ਰਿਫਤਾਰੀ ਵੀ ਹੋਈ ਸੀ, ਸੱਤ ਬੰਦੇ ਅਸੀਂ ਗ੍ਰਿਫਤਾਰ ਹੋਏ ਸੀ, ਸ਼ਹਿਰ ਬੰਦ ਹੋਇਆ ਸੀ। ਕੋਰਟ ਨੇ ਜੋ ਫੈਸਲਾ ਕੀਤਾ ਸੀ ਕਿ ਉਹ ਜਗ੍ਹਾ ਕਮੇਟੀ ਘਰ ਦੀ ਆ, ਇੱਕ ਸੌ ਬਾਰਾਂ ਨੰਬਰ ਖਤੌਨੀ ਜਿਹੜੀ ਨੰਬਰ ਆ। ਹੁਣ ਵੀ ਐਸਐਚਓ ਸਾਹਿਬ ਨੇ ਦੁੱਗਲ ਸਾਹਿਬ ਨੂੰ, ਜਿਹੜੇ ਨਗਰ ਪਾਲਿਕਾ ਦੇ ਪ੍ਰਧਾਨ ਨੇ, ਉਹਨਾਂ ਨੂੰ ਫੋਨ ਕਰਕੇ ਕਿਹਾ ਕਿ ਆਪਣੇ ਕਾਗਜ਼ ਪੇਸ਼ ਕਰੋ ਤੇ ਉਹਨੂੰ ਰੁਕਾਇਆ ਜਾਏ। ਤੇ ਸਾਡਾ ਉੱਥੋਂ ਦਾ ਯੁਵਾ ਨੇਤਾ ਅਭੀ ਅਭੀ ਜਿਹੜੇ ਪੁਰਾਣਾ ਧਾਰੀਵਾਲ ਤੋਂ, ਇਹਨੇ ਆਪਣੀ ਪੂਰੀ ਜਾਨ ਲਾਈ ਹੈ ਤੇ ਇਹਨੇ ਆਪਣੇ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉੱਥੇ ਖੜਾ ਵਾ ਕਿ ਆਪਾਂ ਉੱਥੇ ਮਸਜਿਦ ਨਹੀਂ ਬਣਨ ਦੇਣੀ। ਤੇ ਇਹ ਗੱਲ ਹਕੀਕਤ ਹੈ ਕਿ ਆਪਾਂ ਮਸਜਿਦ ਨਹੀਂ ਬਣਨ ਦੇਣੀ। ਕਿਉਂ? ਕਿਉਂਕਿ ਸਿਕਿਉਰਿਟੀ ਪਰਪਸ ਨੂੰ ਜੇ ਆਪਾਂ ਦੇਖੀਏ, ਜਿਹੜੇ ਸਵਾਲ ਅਸੀਂ ਉੱਨੀ ਸੌ ਅਠਾਨਵੇਂ ਦੇ ਵਿੱਚ ਪ੍ਰਸ਼ਾਸਨ ਨੂੰ ਕੀਤੇ ਸੀ ਕਿ ਧਾਰੀਵਾਲ ਤੋਂ ਜਿਹੜੀ ਤਿਬੜੀ ਦੀ ਛਾਉਣੀ ਆ, ਕੇਵਲ ਪੰਜ ਸੱਤ ਕਿਲੋਮੀਟਰ ਦਾ ਰਸਤਾ ਹੈ, ਧਾਰੀਵਾਲ ਤੋਂ ਬਾਰਡਰ ਬੈਲਟ ਜਿਹੜੀ ਬਿਲਕੁਲ ਲਾਗੇ ਹੈ, ਧਾਰੀਵਾਲ ਤੋਂ ਪਠਾਨਕੋਟ ਬਿਲਕੁਲ ਲਾਗੇ ਹੈ। ਇਹ ਅੱਜ ਇੱਕ ਸਿਰਫ ਮਦਰਸਾ ਬਣ ਰਿਹਾ, ਅੱਜ ਇੱਕ ਛੋਟੀ ਜਿਹੀ ਮਸਜਿਦ ਬਣ ਰਹੀ ਹੈ, ਕੱਲ ਇਹ ਯੂਪੀ ਵਾਂਗੂ ਇੱਕ ਬੜਾ ਵੱਡਾ ਰੂਪ ਧਾਰਨ ਕਰੇਗਾ। ਇੱਥੇ ਆਈਐਸ ਦੇ ਏਜੰਟ ਵੀ ਆ ਕੇ ਰਹਿਣਗੇ। ਇਹਦਾ ਜਵਾਬ ਤੇ ਨਗਰ ਪਾਲਿਕਾ ਹੀ ਵਧੀਆ ਦੇ ਸਕਦੀ ਹੈ, ਕਿਉਂਕਿ ਅਸੀਂ ਮੌਕੇ ਤੇ ਕੋਈ ਸਾਨੂੰ ਪਤਾ ਹੀ ਅੱਜ ਲੱਗਾ, ਅੱਜ ਪਤਾ ਲੱਗਾ ਵਿਦਨ ਦੋ ਮਿੰਟ ਵਿੱਚ ਅਸੀਂ ਜਦੋਂ ਜਾ ਕੇ ਉਹ ਸਾਰੀ ਟੁਕਾ ਦਿੱਤੀ ਹੈ।
ਮੇਰਾ ਨਾਮ ਜੀ ਅਬਦੁਲ ਅਜੀਜ਼। ਮਸਲਾ ਇਸ ਤਰ੍ਹਾਂ ਹੀ ਜੀ, ਸਾਡਾ ਦੋ ਹਜ਼ਾਰ ਦੋ 'ਚ ਜਿਹੜਾ ਮਸਲਾ ਸੀ, ਮਸਜਿਦ ਸੀ ਉੱਥੇ, ਠੀਕ ਹੈ ਨਾ, ਉਦੋਂ ਵੀ ਸਾਡੇ ਥੋੜ੍ਹੀ ਜਿਹੀ ਇਹਦਾ ਝਗੜਾ ਚੱਲਿਆ, ਫਿਰ ਸਾਡਾ ਕੇਸ ਲੱਗਾ ਸੀ, ਠੀਕ ਹੈ ਨਾ। ਫਿਰ ਸਾਡਾ ਕੋਈ ਛੇ ਮਹੀਨੇ ਸਾਲ ਕੇਸ ਚੱਲਿਆ ਵਾ। ਉਸ ਤੋਂ ਬਾਅਦ ਚਲੋ ਉਹਨਾਂ ਨੇ ਆਪਣੇ ਵਕਮ ਬੋਰਡਾਂ ਨੇ ਆਪਣੇ ਪ੍ਰੂਫ ਦਿੱਤੇ ਆ, ਜਿਨ੍ਹਾਂ ਦੇ ਵਿੱਚ ਕੀ ਸਾਰਾ ਸਬੂਤ ਜਿਹੜੇ ਸੀ ਉਹ ਵਕਮ ਬੋਰਡ ਦੇ ਥਰੂ ਜਿਹੜੀ ਉਹਨਾਂ ਦੀ ਜਗ੍ਹਾ ਸੀ, ਠੀਕ ਹੈ ਨਾ। ਉਸ ਤੋਂ ਬਾਅਦ ਚਲੋ ਅਸੀਂ ਕੇਸ ਜਿੱਤਿਆ, ਥੋੜ੍ਹਾ ਜਿਹਾ ਸਾਡੇ ਕੋਲ ਸਾਰੇ ਸਬੂਤ ਵੀ ਹੈਗੇ ਆ।
ਕੇਸ ਜਿੱਤਿਆ।
ਤੇ ਚਲੋ ਸਾਡੀ ਹੁਣ ਇਹ ਕਿ ਸਹਿਮਤੀ ਹੋਈ ਉਹਨਾਂ ਨਾਲ, ਜਿਹੜੇ ਲਾਗੇ ਗੁਆਂਢੀ ਰਹਿੰਦੇ ਸੀ, ਉਹਨਾਂ ਨੇ ਥੋੜ੍ਹਾ ਜਿਹਾ ਆਪਣੇ ਡੇਢ ਕੁ ਮਰਲਾ ਜਗ੍ਹਾ ਕਬਜ਼ਾ ਕੀਤਾ ਸੀ। ਚਲੋ ਵਕਮ ਬੋਰਡ ਵਾਲੇ ਅਫਸਰ ਆਏ, ਸਾਰੇ ਆਏ, ਚਲੋ ਬਹਿ ਕੇ ਅਸੀਂ ਫੈਸਲਾ ਕੀਤਾ, ਜੋ ਵੀ ਹੈ ਸੀ, ਚਲੋ ਉਹਨਾਂ ਨੂੰ ਜਗ੍ਹਾ ਜਿਹੜੀ ਸੀ ਡੇਢ ਮਰਲਾ ਨੂੰ ਦੇ ਦਿੱਤੀ। ਬਾਕੀ ਸਾਢੇ ਕੁ ਤਿੰਨ ਮਰਲੇ ਜਗ੍ਹਾ ਬਚੀ ਸੀ, ਉਹ ਅਸੀਂ ਮਸਜਿਦ ਬਣਾਉਣ ਲੱਗੇ ਹਾਂ, ਸਾਰਿਆਂ ਦੀ ਸਹਿਮਤੀ ਨਾਲ ਬਣਾਉਣ ਲੱਗੇ ਹਾਂ। ਹੁਣ ਜਦੋਂ ਅਸੀਂ ਡੇਢ ਮਹੀਨਾ ਹੋ ਗਿਆ ਸਾਨੂੰ ਕੰਮ ਕਰਦਿਆਂ ਨੂੰ, ਹੁਣ ਮਸਜਿਦ ਬਣ ਗਈ, ਲੈਂਟਰ ਵੀ ਪੈ ਗਿਆ, ਸਭ ਕੁਝ ਹੋ ਗਿਆ, ਤਾਂ ਹੁਣ ਕੁਝ ਸ਼ਰਾਰਤੀ ਲੋਕ ਜਿਹੜੇ ਨਾ ਉਹ ਵਿੱਚ ਆਣ ਕੇ ਅੜਚਣਾ ਪਾਉਣ ਡੇ ਆ। ਉਹਨਾਂ ਨੇ ਕੰਮ ਸਾਡਾ ਯਾਨੀ ਕਿ ਸਮਝੋ ਕੋਈ ਰੁਕਾ ਦਿੱਤਾ ਵਾ।
ਕੀ ਕਹਿੰਦੇ?
ਉਹ ਕਹਿੰਦੇ ਆ ਕਿ ਇਹ ਜਿਹੜੀ ਆ ਕਮੇਟੀ ਘਰ ਦੀ ਜਗ੍ਹਾ ਵਾ। ਠੀਕ।
ਤੁਹਾਡੇ ਕੋਲ ਜਿਹੜੀ ਜਗ੍ਹਾ ਵਕਫ ਬੋਰਡ ਦਾ ਉਹਦੇ ਪ੍ਰੂਫ ਹੈਗੇ?
ਹਾਂਜੀ ਹਾਂਜੀ।
ਜਿਹੜਾ ਤੁਸੀਂ ਕੋਰਟ ਦੇ ਵਿੱਚ ਕੇਸ ਲਿਆ, ਉਹਦੇ ਪ੍ਰੂਫ ਹੈਗੇ?
ਹਾਂਜੀ ਹਾਂਜੀ।
ਕੀ ਪ੍ਰੂਫ?
ਪ੍ਰੂਫ ਇਹ ਹੈ ਕਿ ਸਾਡਾ ਕੇਸ ਚੱਲਿਆ ਵਾ ਤੇ ਉਹਦੇ ਵਿੱਚ ਵਕਮ ਬੋਰਡ ਦੀ ਜਗ੍ਹਾ ਨਿਕਲੀ ਹੈ।
ਠੀਕ ਆ। ਵਕਮ ਬੋਰਡ ਉਹਨਾਂ ਨੇ ਸਾਡਾ ਆਣ ਕੇ ਫੈਸਲਾ ਕੀਤਾ ਵਾ ਕਿ ਤੁਸੀਂ ਆਪਸ 'ਚ ਬਹਿ ਕੇ ਚਲੋ ਨਿਬੇੜ ਲਓ। ਉਹਨਾਂ ਨੇ ਸਾਨੂੰ ਦੱਸ ਕਿਹਾ ਕਿ ਚਲੋ ਇਹਨਾਂ ਨੂੰ ਜਗ੍ਹਾ ਦੇ ਦਿਓ, ਇਹਨਾਂ ਜਿਹੜੀ ਗੜੀ ਲਈ ਆ। ਉਹ ਵਕਮ ਬੋਰਡ ਸਾਰਾ ਲਿਖ ਲਿਖਾ ਹੋਇਆ ਵਾ ਇਹਨਾਂ ਨਾਲ, ਜੋ ਵੀ ਜੋ ਵੀ ਫੈਸਲਾ ਲਿਖ ਲਿਖਾ ਲਿਖਤੀ ਰੂਪ 'ਚ ਹੋਇਆ ਵਾ। ਹੁਣ ਸਾਡਾ ਉਹਨਾਂ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ। ਹੁਣ ਅੱਜ ਹੀ ਸਾਈ ਲੈਂਟਰ ਪਾ ਕੇ ਹਟੇ ਆ ਤੇ ਸਾਡਾ ਇਹਨਾਂ ਨੇ ਆਣ ਕੇ ਵਿੱਚ ਕੰਮ ਇਸ ਤਰ੍ਹਾਂ ਕਿਹਾ ਕਿ ਇਸ ਤਰ੍ਹਾਂ ਇਹ ਜੀ ਉਹ ਕਮੇਟੀ ਘਰ ਦੀ ਜਗ੍ਹਾ ਇਸ ਤਰ੍ਹਾਂ ਵਾ, ਇਸ ਤਰ੍ਹਾਂ। ਪਹਿਲਾਂ ਕਿਉਂ ਨਹੀਂ ਇਹਨਾਂ ਨੇ ਸਾਡਾ ਕੰਮ ਰੋਕਿਆ? ਜੇ ਕਮੇਟੀ ਘਰ ਦੀ ਜਗ੍ਹਾ ਹੁੰਦੀ ਤੇ ਫਿਰ ਇਹ ਰੋਕਦੇ ਸਾਨੂੰ ਕਿ ਠੀਕ ਹੈ ਕਮੇਟੀ ਘਰ ਦੀ ਜਗ੍ਹਾ। ਅੱਜ ਇਹ ਹੁਣ ਕਹਿਣ ਡਿਆ ਵੀ ਜੀ ਕਮੇਟੀ ਘਰ ਦੀ ਜਗ੍ਹਾ ਵਾ, ਇਸ ਤਰ੍ਹਾਂ ਵਾ, ਇਸ ਤਰ੍ਹਾਂ ਵਾ। ਚਲੋ ਹੁਣ ਅਸੀਂ ਤੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਚਲੋ ਸਾਡੇ ਨਾਲ ਇਨਸਾਫ ਕੀਤਾ ਜਾਵੇ।
ਮਸਜਿਦ ਬਾਰੇ ਤੇ ਸਾਡੇ ਨਹੀਂ ਕੋਈ ਗੱਲਬਾਤ ਇਹੋ ਜਿਹੀ ਆਈ, ਪਰ ਉੱਥੇ ਕਹਿੰਦੇ ਆ ਵੀ ਜਿਹੜੀ ਜਗ੍ਹਾ ਉਹ ਕਮੇਟੀ ਦੀ ਹੈ ਤੇ ਉਹਦੇ ਵਿੱਚ ਕੁਝ ਮੁਹੰਮਦਨ ਪਰਿਵਾਰ ਦੇ ਜਿਹੜੇ ਲੋਕ ਨੇ ਉਹ ਉਸਾਰੀ ਕਰ ਰਹੇ ਨੇ, ਤੇ ਜਿਹੜਾ ਕਿ ਆਪ- ਆਪਣੇ ਕੋਲ ਦੋਨੇ ਪਾਰਟੀਆਂ ਨੂੰ ਇੱਥੇ ਬੁਲਾਇਆ ਗਿਆ ਸੀ। ਤੇ ਉਹ ਜਿਹੜੇ ਅ, ਹਿੰਦੂ ਸ਼ਿਵ ਸੈਨਾ ਲੀਡਰ ਜਿਹੜੇ ਉਹ ਕਹਿੰਦੇ ਨੇ ਵੀ ਇਹ ਜਗ੍ਹਾ ਕਮੇਟੀ ਦੀ ਹੈ, ਤੇ ਜਿਹੜੇ ਉਹ ਅਬਦੁਲ ਅਜੀਜ਼ ਜਿਹੜਾ ਉਹ ਕਹਿੰਦਾ ਵੀ ਇਹ ਜਗ੍ਹਾ ਮੇਰੀ ਹੈ, ਮੇਰਾ ਅੱਗੇ ਉੱਥੇ ਇੱਕ ਮਨੀਸ਼ ਨਾਮ ਦਾ ਜਿਹੜਾ ਲੜਕਾ ਉਹਦੇ ਨਾਲ ਸਾਡਾ ਕੰਪਰੋਮਾਈਜ਼ ਹੋਇਆ ਵਾ ਇਸ ਜਗ੍ਹਾ ਦੇ ਰਿਗਾਰਡਿੰਗ, ਤੇ ਉੱਥੇ ਆਪਾਂ ਉਸਾਰੀ ਕਰ ਰਹੇ ਹਾਂ। ਤੇ ਇਹ ਅੱਜ ਇਹਨਾਂ ਨੇ ਕਿਹਾ ਵੀ ਇਹ ਇੱਥੇ ਨਹੀਂ ਹੋਣੀ ਚਾਹੀਦੀ, ਇਲੀਗਲ ਹੈ। ਫਿਲਹਾਲ ਜਿਹੜਾ ਉਹਨੂੰ ਅਸੀਂ ਉੱਥੋਂ ਅ, ਕਾਰਵਾਈ ਮਤਲਬ ਕਿ ਅ, ਜਿਹੜੀ ਉਹ ਉਸਾਰੀ ਕਰ ਰਿਹਾ ਸੀ ਉੱਥੋਂ ਉਹਨਾਂ ਨੂੰ ਰੋਕ ਕੇ ਤੇ ਦੋਨਾਂ ਪਾਰਟੀਆਂ ਨੂੰ ਇੱਥੇ ਅ, ਥਾਣੇ ਬੁਲਾਇਆ ਸੀ। ਕਮੇਟੀ ਦੇ ਪ੍ਰਧਾਨ ਮਿਸਟਰ ਦੁੱਗਲ ਨੇ, ਉਹਨਾਂ ਨਾਲ ਗੱਲਬਾਤ ਹੋਈ ਹੈ। ਉਹਨਾਂ ਨੇ ਜ਼ਿੰਮੇਵਾਰੀ ਲਈ ਹੈ ਵੀ ਮੈਂ ਇਹਦਾ ਵੈਰੀਫਾਈ ਕਰਕੇ ਤੇ ਫਿਰ ਤੁਹਾਨੂੰ ਜਿਹੜਾ ਅਗਲੀ ਕਾਰਵਾਈ ਵਾਸਤੇ ਤੁਹਾਨੂੰ ਦੱਸਾਂ।